ਹਾਂਜੀ ਦੋਸਤੋ, ਸੱਚ ਦੱਸਿਓ ਕਮੈਂਟ ਕਰਕੇ ਕਿ ਲੂ ਕੰਡੇ ਖੜੇ ਹੁੰਦੇ ਆ ਨਾ ਇਸ ਮੂਰਤੀ ਨੂੰ ਦੇਖ ਕੇ? ਮੈਂ ਅੱਜ ਤੱਕ ਇਹੋ ਜਿਹੀ ਡਰਾਵਣੀ ਮੂਰਤੀ ਕਹਿੰਦੇ ਵੀ ਮੈਂ ਤਾਂ ਕਦੇ ਨਹੀਂ ਦੇਖੀ। ਇਹ ਦੇਵੀ ਚਮੁੰਡਾ ਦਾ ਉਹ ਰੂਪ ਹੈ, ਇਸ ਨੂੰ ਕਹਿੰਦੇ ਨਜ਼ਰ ਅੰਦਾਜ਼ ਕਰਨਾ ਮੌਤ ਨੂੰ ਦਾਵਤ ਦੇਣਾ। ਇਹਨਾਂ ਦਾ ਜਨਮ ਹੀ ਹੋਇਆ ਸੀ ਸ਼ੁੰਭ ਕਸੁੰਭ ਦੇ ਸੈਨਾਪਤੀ ਚੰਡ ਤੇ ਮਰੁੰਡ ਦਾ ਕਹਿੰਦੇ ਅੰਤ ਕਰਨ ਲਈ। ਸੋ ਇਹਨਾਂ ਦੋਵਾਂ ਚੰਡ ਤੇ ਮਰੁੰਡ ਨੂੰ ਖਤਮ ਕਰਕੇ ਮਾਤਾ ਨੇ ਆਪਣਾ ਨਾਮ ਰੱਖਿਆ ਸੀ ਚਾਮੁੰਡਾ। ਜਿਹੜੀ ਆਹ ਮੂਰਤੀ ਤੁਸੀਂ ਦੇਖ ਰਹੇ ਹੋ, ਇਹ ਅੱਜ ਵੀ ਕਹਿੰਦੇ ਉੜੀਸਾ ਦੀ ਸਟੇਟ ਦੇ ਮਿਊਜ਼ੀਅਮ ਦੇ ਵਿੱਚ ਕਹਿੰਦੇ ਪਈ ਹੋਈ ਆ, ਵੀ ਰੱਖੀ ਹੋਈ ਆ। ਕਹਿੰਦੇ ਇਹ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਆ ਕਿ ਇਹ ਮੂਰਤੀ 1200 ਸਾਲ ਪੁਰਾਣੀ ਦੱਸੀ ਜਾ ਰਹੀ ਹੈ ਤੇ ਇੱਕ ਪੱਥਰ ਨੂੰ ਘੜ ਕੇ ਬਣਾਈ ਗਈ ਆ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਆ ਕਿ ਇਸ ਮੂਰਤੀ ਵਿੱਚ ਕਹਿੰਦੇ ਮਾਤਾ ਦੀਆਂ ਪਸਲੀਆਂ, ਨਾੜਾਂ, ਇੱਥੋਂ ਤੱਕ ਕਿ ਮੁੰਡ ਮਾਲਾ ਦਾ ਇੱਕ ਇੱਕ ਸਿਰ ਕਹਿੰਦੇ ਇੰਨੀ ਕੁ ਬਰੀਕੀ ਦੇ ਨਾਲ ਉਕੇਰੇ ਗਏ ਹਨ ਕਿ ਅੱਜ ਦੀਆਂ ਮਾਡਰਨ ਮਸ਼ੀਨਾਂ ਵੀ ਉਸ ਫਿਨਿਸ਼ਿੰਗ ਨੂੰ ਦੇ ਨਹੀਂ ਪਾ ਰਹੀਆਂ ਗੀਆਂ। ਇਹ ਕਲਾ ਨਹੀਂ, ਇੱਕ ਅਰਾਧਨਾ ਸੀ ਅਤੇ ਇਹ ਮੂਰਤੀ ਕਿਸੇ ਦੇਵਤਾ ਦੀ ਨਹੀਂ, ਖੁਦ ਵਿਨਾਸ਼ ਦੀ ਦੇਵੀ ਜੀਵਤ ਰੂਪ ਹੈ। ਸੋ ਤੁਸੀਂ ਦੱਸੋ, ਇਸ ਮੂਰਤੀ ਦੇ ਸਾਹਮਣੇ ਖੜੇ ਹੋ ਸਕਦੇ ਹੋ? ਕਮੈਂਟਾਂ ਦੇ ਵਿੱਚ ਨਾ ਇੱਕ ਵਾਰੀ ਜਾ ਕੇ ਤੁਸੀਂ ਚਮੁੰਡਾ, ਜੈ ਮਾਂ ਚਮੁੰਡਾ ਜ਼ਰੂਰ ਲਿਖਣਾ ਜੀ। ਦੇਖਿਓ, ਮੈਨੂੰ ਵੀ ਚੰਗੀ ਤਰ੍ਹਾਂ ਦੱਸਿਓ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ, ਸ਼ੇਅਰ ਜ਼ਰੂਰ ਕਰ ਦਿਓ ਜੀ।